ਬਜ਼ੁਰਗਾਂ ਦੁਆਰਾ ਦੱਸੀਆਂ ਸਿਹਤ ਨਾਲ ਸੰਬੰਧੀ ਗੱਲਾਂ। ਨਿੰਬੂ ਦੇ ਪੱਤਿਆਂ ਨੂੰ ਹੱਥਾਂ ਨਾਲ ਮਸਲ ਕੇ ਖੁਸ਼ਬੂ ਲੈਣ ਨਾਲ ਸਿਰ ਦਰਦ ਠੀਕ ਹੁੰਦਾ ਹੈ। ਕਾਲੇ ਅੰਗੂਰ ਖਾਣ ਨਾਲ ਪੇਟ ਦੀ ਸਫਾਈ ਚੰਗੀ ਤਰ੍ਹਾਂ ਹੁੰਦੀ ਹੈ। ਕੋਈ ਜ਼ਹਿਰੀਲੀ ਚੀਜ਼ ਮੂੰਹ ਵਿੱਚ ਚਲੀ ਜਾਵੇ ਤਾਂ ਨਮਕ ਖਾ ਲਓ, ਜ਼ਹਿਰ ਬੇਅਸਰ ਹੋ ਜਾਵੇਗਾ। ਤਿੰਨ ਚਾਰ ਕਾਲੀ ਮਿਰਚ ਨੂੰ ਮੱਖਣ ਨਾਲ ਖਾਣ ਨਾਲ ਸੋਜ ਦੀ ਪ੍ਰੋਬਲਮ ਠੀਕ ਹੁੰਦੀ ਹੈ। ਜਿਹੜੇ ਲੋਕਾਂ ਨੂੰ ਰਾਤ ਨੂੰ ਦੇਰ ਵੇਲੇ ਸੌਣ ਦੀ ਆਦਤ ਹੁੰਦੀ ਹੈ, ਉਹਨਾਂ ਦੀਆਂ ਲੱਤਾਂ ਕਮਜ਼ੋਰ ਹੋ ਜਾਂਦੀਆਂ ਹਨ। ਚਿਹਰੇ ਉੱਪਰ ਚੁਕੰਦਰ ਦਾ ਛਿਲਕਾ ਰਗੜੋ, ਇਸ ਨਾਲ ਚਿਹਰੇ ਦੀਆਂ ਛਾਈਆਂ ਖਤਮ ਹੋ ਜਾਂਦੀਆਂ ਹਨ। ਜੇਕਰ ਤੁਹਾਡਾ ਬੱਚਾ ਮਿੱਟੀ ਖਾਂਦਾ ਹੈ ਤਾਂ ਸ਼ਹਿਦ ਵਿੱਚ ਕੇਲਾ ਮਿਲਾ ਕੇ ਬੱਚੇ ਨੂੰ ਖਵਾਓ। ਪਾਨ ਦੇ ਪੱਤੇ ਦਾ ਰਸ ਅੱਖਾਂ ਵਿੱਚ ਪਾਉਣ ਨਾਲ ਅੱਖਾਂ ਦਾ ਲਾਲਪਣ ਦੂਰ ਹੋ ਜਾਂਦਾ ਹੈ। ਕੱਚਾ ਪਿਆਜ਼ ਰੋਜ਼ਾਨਾ ਖਾਣ ਨਾਲ ਪੇਟ ਦੇ ਕੀੜੇ ਪੂਰੀ ਤਰ੍ਹਾਂ ਮਰ ਜਾਂਦੇ ਹਨ।